ਕੇ ਇਸ ਧਰਤੀ ਉੱਤੇ ਦੱਸਿਆ ਸੀ। ਅਗਲੀ ਗੱਲ ਸੁਣੋ, ਅਸੀਂ ਉਦਾਸੀ ਦਾ ਮਤਲਬ ਉਦਾਸੀ ਸੈਡਪੁਣਾ ਨਹੀਂ ਕੱਢ ਲੈਣਾ, ਨਾ ਨਾ। ਉਦਾਸੀ ਦਾ ਮਤਲਬ ਹੈ ਲੰਬੀ ਯਾਤਰਾ ਕਰਨੀ। ਸੰਨਿਆਸੀਆਂ ਨੇ, ਉਦਾਸੀਆਂ ਨੇ ਜਿੰਨੀਆਂ ਯਾਤਰਾਵਾਂ ਕੀਤੀਆਂ, ਉਹਨਾਂ ਸਾਰੀਆਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ। ਧੂਣੇ ਧਖਾਏ, ਉਹ ਵੀ ਸਿੱਖੀ ਦੇ ਪ੍ਰਚਾਰ ਵਾਸਤੇ, ਜਿੰਨੇ ਦੇ ਜਿੰਨੇ। ਇੱਕ ਨੁਕਤਾ ਹੋਰ ਵੀ ਚੇਤੇ ਰੱਖ ਲਓ, ਤੁਹਾਡੇ ਕੰਮ ਆਊਗਾ ਜ਼ਿੰਦਗੀ 'ਚ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਪੰਜ ਸੁਪੁੱਤਰ ਨੇ ਤੇ ਇੱਕ ਧੀ ਹੈ ਬੀਬੀ ਵੀਰੋ। ਬਾਬਾ ਸ੍ਰੀ ਚੰਦ ਨੇ ਸਭ ਤੋਂ ਵੱਧ ਉਮਰ ਸਿੱਖ ਜਗਤ ਵਿੱਚ ਭੋਗੀ ਹੈ, ਸਭ ਤੋਂ ਵੱਧ। ਇੰਨੀ ਉਮਰ ਨਹੀਂ ਕਿਸੇ ਦੀ ਹੋਈ। 151 ਸਾਲ, 150 ਸਾਲ, ਡੇਢ ਸਦੀ ਉਹਨਾਂ ਜੀਵਨ ਭੋਗਿਆ। ਦੂਜੇ ਨੰਬਰ ਤੇ ਆ ਬਾਬਾ ਬੁੱਢਾ ਸਾਹਿਬ, 125 ਸਾਲ ਜਾਂ ਲਗਭਗ 124.5 ਸਾਲ, ਚਲੋ ਆਪਾਂ ਮਹੀਨਿਆਂ ਵਿੱਚ ਨਹੀਂ ਪੈਂਦੇ, ਲਗਭਗ 125 ਸਾਲ। ਔਰ ਤੁਸੀਂ ਹੈਰਾਨ ਹੋਵੋਗੇ, ਬਾਬਾ ਸ੍ਰੀ ਚੰਦ ਜੀ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਤੋਂ ਵੱਡਾ ਪੁੱਤਰ ਕਿਉਂ ਮੰਗਿਆ ਸੀ? ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਤੋਂ ਵੱਡਾ ਪੁੱਤਰ ਕਿਉਂ ਮੰਗਿਆ ਸੀ? ਤੇ ਵੱਡਾ ਪੁੱਤਰ ਸੀ ਬਾਬਾ ਗੁਰਦਿੱਤਾ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਆਖਿਆ, ਬਾਬਾ ਜੀ, ਪੰਜ ਪੁੱਤਰ ਨੇ ਤੇ ਵੱਡਾ ਪੁੱਤਰ ਹੈ ਬਾਬਾ ਗੁਰਦਿੱਤਾ, ਇਹ ਤੁਹਾਡੀ ਝੋਲੀ ਵਿੱਚ ਪਾਇਆ। ਬਾਬਾ ਸ੍ਰੀ ਚੰਦ ਨੇ ਆਖਿਆ, ਸਤ ਵਚਨ। ਲੈ ਲਿਆ ਵੱਡਾ ਪੁੱਤਰ। ਲਿਆ ਕਿਉਂ? ਕਿਉਂਕਿ ਉਦਾਸੀ ਮੱਤ ਤੇ ਗੁਰੂ ਨਾਨਕ ਮਹਾਰਾਜ ਦੀ ਸਤਵੀਂ ਜੋਤ ਜਿਹੜੀ ਉਹ ਇੱਕ ਥਾਂ ਤੇ ਇਕੱਤਰ ਕਰਨੀ ਹੈ, ਕਿਉਂਕਿ ਸ੍ਰੀ ਚੰਦ ਬਾਬਾ ਜੀ ਨੇ ਮੰਗਿਆ ਵੱਡਾ ਸੁਪੁੱਤਰ ਬਾਬਾ ਗੁਰਦਿੱਤਾ ਜੀ, ਤੇ ਬਾਬਾ ਗੁਰਦਿੱਤਾ ਜੀ ਦੇ ਅੱਗੇ ਸੁਪੁੱਤਰ ਨੇ ਗੁਰੂ ਹਰਰਾਏ ਸਾਹਿਬ। ਮਤਲਬ ਉਦਾਸੀ ਮੱਤ ਤੇ ਗੁਰੂ ਨਾਨਕ ਸਾਹਿਬ ਦਾ ਘਰ ਇੱਥੇ ਆ ਕੇ ਫੇਰ ਇੱਕ ਮਿੱਕ ਹੋ ਗਿਆ। ਇਹ ਉਦਾਸੀਆਂ ਦੀ ਰੀਤ ਤੋਂ ਚੱਲਦਾ ਚੱਲਦਾ ਇੱਥੇ ਆ ਕੇ ਫੇਰ ਗੁਰੂ ਨਾਨਕ ਦਾ ਘਰ ਇੱਕ ਹੈ, ਮੁੱਢ ਤੋਂ ਵੀ ਇੱਕ ਹੈ, ਪਰ ਉਦਾਸੀਆਂ ਦੇ ਪ੍ਰਚਾਰ ਕਰਨ ਤੋਂ ਬਾਅਦ ਫੇਰ ਇੱਕ ਥਾਂ ਤੇ, ਕਿਉਂਕਿ ਸ਼ਬਦ ਨੂੰ ਗੱਦੀ ਦੇਣੀ ਸੀ। ਆਓ ਮੈਂ ਉਸੇ ਵਿਚਾਰ ਤੇ ਫੇਰ ਚੱਲਣ ਲੱਗਾ। ਹੁਣ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਉਹਨਾਂ ਚਾਰ ਫਕੀਰਾਂ ਦੇ ਨਾਲ ਤੁਰੇ ਜਾ ਰਹੇ ਨੇ। ਉਹਨਾਂ ਫਕੀਰਾਂ ਨੇ ਵੇਖਿਆ ਵੀ ਆਹ ਦੋ ਵਿਅਕਤੀ ਨੇ, ਨੂਰ ਬੜਾ ਗੁਰੂ ਨਾਨਕ ਸਾਹਿਬ ਦੇ ਚਿਹਰੇ ਦਾ, ਇਹਨਾਂ ਨੂੰ ਇਹ ਪੁੱਛੀਏ ਵੀ ਕਿਹੜੇ ਘਰਾਣੇ ਦੇ ਸੰਤ ਨੇ, ਪਰ ਹਿੰਮਤ ਨਹੀਂ ਪੈਂਦੀ ਗੁਰੂ ਨਾਨਕ ਸਾਹਿਬ ਦਾ ਤੇਜ ਤਪ ਵੇਖ ਕੇ। ਉਹਨਾਂ ਹਾਜੀਆਂ ਨੇ ਤੁਰਿਆਂ ਜਾਂਦਿਆਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਤੇ ਭਾਈ ਮਰਦਾਨੇ ਦੀ ਆਪਣੇ ਆਪਣੇ ਹਿਸਾਬ ਨਾਲ ਵਿਆਖਿਆ ਕੀਤੀ ਤੇ ਤੁਰਦਿਆਂ ਤੁਰਦਿਆਂ ਜਿਹੜੀ ਗੱਲਬਾਤ ਕਰ ਰਹੇ ਮੇਰੇ ਸਾਥੀ ਇਹਨਾਂ ਸ਼ਬਦਾਂ ਵਿੱਚ ਇਉਂ ਕਹਿ ਰਹੇ।